ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਤੇ ਅਸੀਂ ਜਾ ਰਹੇ ਹਾਂ ਸ਼ਹਿਰ, ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ ਜਿਹੀ ਕਰਾਂਗੇ ਸ਼ਾਪਿੰਗ। ਦੁਪਹਿਰ ਦੇ ਵੱਜ ਗਏ ਨੇ 3, ਜਾਂਦੇ ਪਏ ਆ ਸ਼ਹਿਰ। ਅਸੀਂ ਜਾਵਾਂਗੇ ਝਾਵਾਂ ਵੱਲ ਦੀ, ਕਿਉਂਕਿ ਜਿਹੜਾ ਸਾਡੇ ਵਾਲੀ ਸਾਈਡ ਆ, ਉਹ ਤੁਹਾਨੂੰ ਪਹਿਲਾਂ ਹੀ ਦੱਸਿਆ, ਪੱਥਰ ਪਿਆ, ਸੜਕ ਬਣ ਰਹੀ ਆ, ਉਹ ਹਲੇ ਤੱਕ ਕੰਪਲੀਟ ਨਹੀਂ ਹੋਈ, ਕਿਉਂਕਿ ਬਾਰਿਸ਼ ਪਿੱਛੇ ਜਿਹੇ ਬਹੁਤ ਪੈਣ ਲੱਗ ਪਈਆਂ ਸੀਗੀਆਂ, ਤਾਂ ਕਰਕੇ। ਤੇ ਤੁਹਾਨੂੰ ਦਿਖਾਉਂਦੇ ਆ ਆਪਣਾ ਸ਼ਹਿਰ, ਝਾਵਾਂ ਤੋਂ ਲੈ ਕੇ ਟਾਂਡੇ ਤੱਕ ਦਾ ਬਾਜ਼ਾਰ, ਜੋ ਦੁਕਾਨਾਂ, ਸਬਜ਼ੀਆਂ, ਰੇਹੜੀਆਂ, ਜੋ ਵੀ ਹੈ ਫਲ ਫਰੂਟ ਦੀਆਂ, ਸਾਰੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਕੱਪੜਿਆਂ ਵਾਲੀ ਦੁਕਾਨ ਤੇ ਜਾ ਕੇ ਵੀ ਵੀਡੀਓ ਨਹੀਂ ਬਣਾ ਸਕੀ, ਕਿਉਂਕਿ ਥੋੜ੍ਹਾ ਜਿਹਾ ਮੈਨੂੰ ਝਿਜਕ ਮਹਿਸੂਸ ਹੁੰਦਾ ਆਪਣੇ ਆਪ ਨੂੰ। ਰਿਸ਼ਤੇਦਾਰੀ 'ਚ ਗਈਏ ਜਾਈਏ ਤਾਂ ਉੱਥੇ ਵੀ ਥੋੜ੍ਹਾ ਬਹੁਤਾ ਬਣਾ ਲਈਦੀ ਆ, ਪਰ ਸ਼ੌਪ ਤੇ ਥੋੜ੍ਹਾ ਔਖਾ ਲੱਗਦਾ ਬਣਾਉਣਾ। ਜਲੰਧਰ ਰੋਡ ਜਿਹੜੀ ਸੜਕ ਜਾਂਦੀ ਹੈ ਤੇ ਆਹ ਸਾਡੀ ਜਾਂਦੀ ਹੈ ਬਾਜ਼ਾਰ ਨੂੰ, ਜਾਜਾ ਬਾਈਪਾਸ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਵੀਡੀਓ ਬਹੁਤ ਵੱਡੀ ਬਣ ਜਾਣੀ, ਵਿੱਚੋਂ ਵਿੱਚੋਂ ਕੱਟ ਕੱਟ ਕੇ ਮੈਂ ਬਣਾਈ ਆ। ਕੱਪੜਿਆਂ ਦੁਕਾਨਾਂ ਇੱਦਾਂ ਬੈਠੇ ਹੋਏ ਨੇ ਲੈ ਕੇ ਬਹੁਤ ਸਾਰੇ। ਇੱਧਰਲੀ ਸਾਈਡ ਘੱਟ ਹੈ, ਸੱਜੇ ਪਾਸੇ ਜ਼ਿਆਦਾ ਨੇ, ਖੱਬੇ ਸਾਈਡ ਘੱਟ ਨੇ। ਲੋ ਜੀ, ਆ ਗਏ ਪੁਲ ਉੱਪਰ ਤੇ ਆਪਾਂ ਖਰੀਦ ਲਿਆ ਕੱਪੜੇ। ਤੇ ਪ੍ਰਿੰਸ ਕਹਿੰਦਾ ਜੂਸ ਪੀਣਾ, ਤੇ ਇਸ ਕਰਕੇ ਪ੍ਰਿੰਸ ਤੇ ਭਾਜੀ ਜੂਸ ਪੀਣ ਲਈ ਬੈਠ ਗਏ ਨੇ। ਲੋ ਜੀ, ਪ੍ਰਿੰਸ ਦਾ ਆ ਗਿਆ ਜੂਸ ਬਣ ਕੇ, ਬਨਾਨਾ। ਬਨਾਨਾ ਜੂਸ ਹੀ ਪੀਂਦਾ ਹੈ, ਹੋਰ ਨਹੀਂ ਕੋਈ ਪਸੰਦ ਕਰਦਾ। ਤੇ ਰਿੱਕੀ ਭਾਜੀ ਪੀਣਗੇ ਪਪੀਤਾ। ਜੂਸ ਪੀ ਕੇ ਹੁਣ ਆਪਾਂ ਚੱਲ ਪਏ ਹਾਂ ਘਰ ਨੂੰ, ਤੇ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਕੀ ਸ਼ਾਪਿੰਗ ਕੀਤੀ ਆ, ਕੀ ਲਿਆਂਦਾ। ਇਹ ਸਾਡਾ ਟਾਂਡਾ ਸ਼ਹਿਰ, ਤੇ ਇੱਥੋਂ ਸ਼ੁਰੂ ਹੋ ਜਾਂਦੀਆਂ ਰੇਹੜੀਆਂ ਕੱਪੜੇ ਦੀਆਂ, ਫਲ ਫਰੂਟ, ਕੁਲਚੇ, ਇੱਦਾਂ ਲਗਾ ਕੇ ਬੈਠੇ ਹੋਏ ਨੇ ਸਾਰੇ। ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਸੀ ਅੱਗੇ, ਇਸ ਕਰਕੇ ਫਿਰ ਹੌਲੀ ਹੌਲੀ ਆਪਾਂ ਆਏ। ਚਲੋ ਠੀਕ ਆ ਜੀ, ਮਿਲਦੇ ਹਾਂ ਘਰ ਜਾ ਕੇ ਤੇ ਤੁਹਾਨੂੰ ਦਿਖਾਵਾਂਗੇ ਕੀ ਸ਼ਾਪਿੰਗ ਕੀਤੀ।
ਆਓ ਜੀ, ਤੁਹਾਨੂੰ ਦਿਖਾਉਂਦੇ ਕੀ ਆਪਾਂ ਖਰੀਦ ਕੇ ਲੈ ਕੇ ਆਂਦਾ। ਮੰਮੀ ਵਾਸਤੇ ਲਿਆਂਦੇ ਨੇ ਸਰਦੀਆਂ ਵਾਸਤੇ ਪਾਉਣ ਵਾਸਤੇ ਸੂਟ, ਕੋਟੀ ਤੇ ਜਰਾਬਾਂ। ਵੌਇਸ ਓਵਰ ਕੀਤੀ ਸੀ, ਪਰ ਵਿੱਚ ਗੁਆਂਢੀਆਂ ਦਾ ਬੱਚਾ ਤੇ ਗੁਆਂਢੀ ਬੋਲ ਰਹੇ ਸੀ, ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਸੀਗੀ, ਇਸ ਕਰਕੇ ਫਿਰ ਮੈਂ ਦੁਬਾਰਾ ਐਡਿਟ ਕੀਤੀ ਹੈ ਸਾਰੀ ਵੀਡੀਓ। ਗਰਮ ਸੂਟ ਲਿਆਂਦੇ ਆ ਕਿਉਂਕਿ ਸਿਆਣਾ ਸਰੀਰ ਹੈ, ਠੰਡ ਜ਼ਿਆਦਾ ਲੱਗਦੀ ਹੈ। ਘੁੰਮਦੇ ਫਿਰ ਤਾਂ ਨਹੀਂ ਹੈਗੇ, ਪਰ ਫਿਰ ਵੀ ਕਮਰੇ 'ਚ ਬੈਠੇ ਰਹਿਣਾ, ਲੰਮੇ ਪਏ ਰਹਿਣਾ, ਠੰਡ ਤਾਂ ਲੱਗਦੀ ਆ। ਇਹਨਾਂ ਵਾਸਤੇ ਦੋ ਸੂਟ ਲਿਆਂਦੇ ਨੇ ਗਰਮ। ਇੱਕ ਆਹ ਕਲਰ ਹੈ ਤੇ ਆਹ ਪਜਾਮਾ। ਥੋੜ੍ਹਾ ਨਾ ਸਾਈਜ਼ ਥੋੜ੍ਹਾ ਵੱਡਾ ਆ ਗਿਆ, ਇਹਨੂੰ ਕਟਿੰਗ ਕਰਕੇ ਥੋੜ੍ਹਾ ਉੱਚਾ ਕਰਨਾ ਪਏਗਾ। ਤੇ ਇਹਦੀ ਪਾਕਟ ਵੀ ਹੈ। ਇਹ ਥੋੜ੍ਹਾ ਖੁੱਲ੍ਹਾ ਸਾਈਜ਼ ਮਿਲਿਆ ਕਿਉਂਕਿ ਉਹ ਵਾਲਾ ਜਿਹੜਾ ਕੱਪੜਾ ਦੂਸਰਾ ਸੂਟ ਲਿਆਂਦਾ, ਉਹਦੇ ਨਾਲ ਤਾਂ ਇੱਕੋ ਹੀ ਪੀਸ ਸੀਗਾ। ਤੇ ਆਹ ਵਾਲਾ ਜਿਹੜਾ ਸੂਟ ਹੈ, ਇੱਕਦਮ ਮੰਮੀ ਦੇ ਪੂਰਾ ਪੂਰਾ ਹੀ ਆ, ਕਮੀਜ਼ ਵੀ ਤੇ ਪਜਾਮਾ ਵੀ ਇੱਕਦਮ ਪੂਰਾ ਸਾਈਜ਼ ਹੈ ਮੰਮੀ ਦਾ, ਕਿਉਂਕਿ ਨਾ ਮੰਮੀ ਜ਼ਿਆਦਾ ਮੋਟੇ ਮੋਟੇ ਨਹੀਂ ਹੈਗੇ ਬਹੁਤੇ, ਪਤਲਾ ਜਿਹਾ ਸਰੀਰ ਆ ਤੇ ਹਾਈਟ ਵੀ ਥੋੜ੍ਹੀ ਘੱਟ ਵਾ, ਆਪ ਕੰਮ ਨਹੀਂ ਹੁੰਦਾ, ਘੁੰਮ ਫਿਰ ਨਹੀਂ ਹੁੰਦਾ, ਇਸ ਕਰਕੇ ਕੱਪੜਾ ਉੱਚਾ ਹੀ ਜ਼ਿਆਦਾ ਮੰਮੀ ਪਾਉਣਾ ਪਸੰਦ ਕਰਦੇ, ਸਾਂਭ ਨਹੀਂ ਹੁੰਦਾ ਜੇ ਬਾਥਰੂਮ ਵਗੈਰਾ ਜਾਣਾ ਹੋਵੇ। ਤੇ ਆਹ ਵਾਲੀ ਕੋਟੀ ਹੈ। ਦੱਸਿਓ ਤੁਹਾਨੂੰ ਕੋਟੀ ਦਾ ਕਲਰ ਕਿੱਦਾਂ ਦਾ ਲੱਗਿਆ। ਮੰਮੀ ਜ਼ਿਆਦਾ ਗੂੜ੍ਹੇ ਗੂੜ੍ਹੇ ਰੈੱਡ ਕਲਰ ਜ਼ਿਆਦਾ ਪਸੰਦ ਕਰਦੇ ਆ। ਤੇ ਦੋ ਲਿਆਂਦੇ ਜਰਾਬਾਂ ਦੇ ਜੋੜੇ, ਸੌਕਸ ਗਰਮ ਨੇ, ਇਹਨਾਂ ਵਿੱਚੋਂ ਇੱਕ ਮੈਂ ਪਾਵਾਂਗੀ ਤੇ ਇੱਕ ਮੰਮੀ ਪਾਣਗੇ, ਕਿਉਂਕਿ ਮੈਨੂੰ ਸਵੇਰੇ ਉੱਠਣਾ ਪੈਂਦਾ ਜਲਦੀ, ਠੰਡ ਹੁੰਦੀ ਆ, ਇਸ ਕਰਕੇ।
ਤੇ ਤੁਹਾਨੂੰ ਦੱਸਿਓ ਸਾਡੀ ਸ਼ੋਪਿੰਗ ਕਿਸ ਤਰ੍ਹਾਂ ਦੀ ਲੱਗੀ, ਜਿਹੜੇ ਕੱਪੜੇ ਲਿਆਂਦੇ ਆ ਕਿੱਦਾਂ ਦੇ ਲੱਗੇ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਤੇ ਨੋਟੀਫਿਕੇਸ਼ਨ ਮਿਲ ਸਕੇ। ਦਾਲ ਮੈਂ ਬਣਾ ਗਈ ਸੀਗੀ ਤੇ ਹੁਣ ਉਹਨੂੰ ਲਗਾਵਾਂਗੇ ਤੜਕਾ। ਮੇਥੀ ਲਿਆਂਦੀ ਸੀ ਆਪਣੇ ਖੇਤ 'ਚੋਂ ਤੋੜ ਕੇ। ਪਿਆਜ਼, ਅਦਰਕ, ਲਸਣ ਕੱਟ ਲਿਆ ਸੀਗਾ। ਹੁਣ ਜਲਦੀ ਜਲਦੀ ਲਗਾ ਲਈਏ ਤੜਕਾ, ਕਿਉਂਕਿ ਟਾਈਮ ਵੀ ਕਾਫੀ ਹੋ ਗਿਆ। 4:30, 4:45 ਵਜੇ ਤਾਂ ਆਪਾਂ ਘਰ ਆਏ ਸੀਗੇ ਬਾਜ਼ਾਰ 'ਚੋਂ। ਫਿਰ ਪ੍ਰਿੰਸ ਨੇ ਟਿਊਸ਼ਨ ਛੱਡ ਕੇ ਆਈ, ਚਾਹ ਬਣਾਈ, ਭਾਜੀ ਨੂੰ ਭੁੱਖ ਲੱਗੀ ਸੀ, ਭਾਜੀ ਵਾਸਤੇ ਬਣਾਈ ਖਿਚੜੀ। ਤੇ ਉਸ ਤੋਂ ਬਾਅਦ ਤੜਕਾ ਲਗਾਇਆ। ਫਿਰ ਮੈਂ ਜਲਦੀ ਤੜਕਾ ਲਗਾ ਕੇ ਫਿਰ ਰੋਟੀ ਵੀ ਬਣਾ ਲਾਂਗੇ। ਟਮਾਟਰ ਕੱਟ ਕੇ ਵਿੱਚ ਪਾ ਤੇ ਤੜਕਾ ਭੁੱਜ ਕੇ ਸਾਡਾ ਹੋ ਗਿਆ ਤਿਆਰ। ਨਮਕ ਪਾਤਾ ਤਾਂ ਜੋ ਟਮਾਟਰ ਸਾਡੇ ਜਲਦੀ ਤੋਂ ਜਲਦੀ ਭੁੱਜ ਜਾਣ। ਤੜਕਾ ਲਗਾ ਕੇ ਆਪਾਂ ਵਿੱਚ ਪਾ ਦਾਂਗੇ ਦਾਲ।
ਲਓ ਜੀ, ਸਾਡੀ ਦਾਲ ਹੋ ਗਈ ਆ ਤਿਆਰ। ਇਹਨੂੰ ਥੋੜ੍ਹਾ ਜਿਹਾ ਸੇਕਾ ਲਗਾਵਾਂਗੇ ਤੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਧਨੀਆ। ਧਨੀਆ ਮੈਂ ਜ਼ਿਆਦਾ ਹੀ ਪਸੰਦ ਕਰਦੀ ਹਾਂ ਖਾਣਾ। ਲਓ ਜੀ, ਤੇ ਹੁਣ ਆਪਾਂ ਪਾ ਦਈਏ ਮੰਮੀ ਜੀ ਨੂੰ ਰੋਟੀ, ਕਿ ਸਾਡੀ ਰੋਟੀ ਵੀ ਗਰਮਾ ਗਰਮ ਦਵਾਂਗੇ ਖਾਣ ਵਾਸਤੇ। ਸਾਡੇ ਗਰਮਾ ਗਰਮ ਰੋਟੀ ਖਾਂਦੇ ਰੜ੍ਹਦੀ ਰੜ੍ਹਦੀ। ਤੇ ਵਿੱਚ ਰੱਖ ਦਾਂਗੇ ਆਪਾਂ ਫੁਲਕੇ ਤੇ ਸਾਡੀ ਥਾਲੀ ਹੋ ਜਾਏਗੀ ਬਣ ਕੇ ਤਿਆਰ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। Bye bye, thank you.